ਅੱਜ ਫਿਰ ਰਾੜ ਗੇਰਾ ਕੰਮ ਆ ਗਿਆ ਆ। ਸਾਡੇ ਪਿੰਡ ਦੇ ਜਾਂਦੇ ਆ ਟਰਾਲੀ ਦੇ ਵਿੱਚ। ਇਹ ਇਹਨੂੰ ਦੀਦਾ।
ਫਾਈਨਲੀ।
ਹੈਲੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਦੋਸਤੋ? ਹਲੇ ਹੁਣੀ ਉੱਠੇ ਆਗੇ। ਅੱਜ ਦੇ ਬਲੌਗ ਵਿੱਚ ਤੁਹਾਡਾ ਬਹੁਤ ਸਵਾਗਤ ਹੈਗਾ।
ਹੋਰ
ਤੇ ਸਭ ਤੋਂ ਪਹਿਲਾਂ ਇਸ਼ਨਾਨ ਕਰਕੇ ਆਈਏ, ਫਿਰ ਉੱਠ ਕੇ
ਇਸ਼ਨਾਨ ਕਰ, ਹਾਂ,
ਹੁਣ ਇਸ਼ਨਾਨ ਕਰ ਚੱਲੇ ਪਹਿਲਾਂ ਸਾਰੇ ਜਣੇ।
ਇਸ਼ਨਾਨ ਕਰਨ ਚੱਲੇ ਆਂਗੇ ਤੇ ਸਰੋਵਰ ਦੇ ਉੱਤੇ, ਤੇ ਉਹ ਨਾਲ ਹੀ ਉੱਥੇ ਲੰਗਰ ਪਾਣੀ ਛਕ ਕੇ ਤੇ ਫਿਰ ਦੇਖਦੇ
ਸਰੋਵਰ ਤੇ।
ਭੁੱਖ ਬਹੁਤ ਲੱਗੀ ਹੈ ਸਾਨੂੰ,
ਆਂ ਕੀਰਤਪੁਰ ਸਾਹਿਬ ਜਾਣਾ
ਫਿਰ ਕੀਰਤਪੁਰ ਸਾਹਿਬ ਚੱਲਾਂਗੇ। ਹਾਂ,
ਹੈਨਾ। ਤੇ ਉਸ ਤੋਂ ਪਹਿਲਾਂ
ਕੀਰਤਪੁਰ ਸਾਹਿਬ ਤਾਂ ਜਾਂਦੇ ਜਾਂਦੇ ਚੱਲਾਂਗੇ ਆਪਾਂ।
ਹਾਂ, ਤੇ ਉਸ ਤੋਂ ਪਹਿਲਾਂ ਫਿਰ ਕੀ ਕਰਨਾ?
ਇਸ ਤੋਂ ਪਹਿਲਾਂ ਹੁਣ ਇੱਧਰ ਦੇਖਦੇ ਹਾਂ, ਜੇ ਲੈਣ ਹੋਈ ਤਾਂ ਦਸ ਤਾਂ ਤੱਕ ਇੱਕ ਵਾਰੀ ਮੱਥਾ ਟੇਕ ਕੇ ਆਵਾਂਗੇ ਦੁਬਾਰਾ।
ਤੇ ਚੱਲ ਦੇਖਦੇ ਆ ਉੱਧਰ ਜਾ ਕੇ। ਹਾਂ ਵੀ ਸ਼ਾਂਤੀ, ਠੀਕ ਰਿਹਾ ਰਾਤ?
ਭੁੱਖ ਲੱਗੀ ਹੈਗੀ। ਪੂਰਾ ਠੀਕ ਰਿਹਾ ਸਫ਼ਰ। ਹੁਣ ਅਸੀਂ ਨਹਾਉਣ ਚੱਲੇ ਆਂਗੇ, ਫੇਰ ਹੀ ਵੇਖਦੇ ਫੇਰ ਹੀ ਵੇਖਦੇ ਪਕੌੜਿਆਂ ਪੂੜੇ ਕਰਨੀ ਝਾਤੀ ਮਾਰਨੀ।
ਹਾਂ, ਸਰੋਵਰ ਤੇ ਪਹਿਲਾਂ ਚਾਹ ਪੀਣੀ ਹੈ ਕਿ ਪਹਿਲਾਂ ਇਸ਼ਨਾਨ?
ਪਹਿਲਾਂ ਪਕੌੜਿਆਂ ਕਰਨੀ ਝਾਤੀ ਮਾਰਨੀ।
ਫਿਰ ਪਕੌੜੇ ਆ ਗਏ ਪਹਿਲਾਂ, ਫਿਰ ਪਕੌੜਿਆਂ ਤੇ
ਹਾਂ
ਪਿੰਡ ਬੁਰਜ ਕਲਾਲੇ ਦੀ ਧਰਤੀ ਦੇ ਵਾਸੀ ਪਕੌੜੇ ਤਾਂ ਛੱਡਦੇ ਨਹੀਂ।
ਤੇ ਹਾਂ ਪਹਿਲਾਂ ਹਾਂ ਪਹਿਲਾਂ ਅਸੀਂ ਚੱਲਦੇ ਆ, ਫਿਰ ਚਾਹ ਪਾਣੀ ਛਕਦੇ ਆ, ਪਕੌੜੇ, ਤੇ ਫਿਰ ਤੁਹਾਨੂੰ ਵੀ ਦਿਖਾਉਂਦੇ ਆ ਨਾ।
ਚਾਹ ਪੀ ਕੇ ਸਬਜ਼ੀਆਂ ਫੜਾਂਗੇ ਥੋੜੀ। ਇਹਨਾਂ ਨੂੰ ਹੁਣ ਪਊਗਾ
ਹਾਂ, ਨਾਲ ਨਾਲ ਤੁਸੀਂ ਪੀ ਤਾਂ ਤੁਸੀਂ ਪੀ ਤਾਂ ਸਕਦੇ ਨਹੀਂ, ਵੇਖ ਹੀ ਸਕਦੇ ਹੋ।
ਚਾਹ ਦੇ ਕਾਹਦੇ ਪਕੌੜੇ ਆ, ਦਿਖਾਉਣਾ ਪੈਣਾ ਹੈਗਾ। ਹਾਂ, ਵੇਖ ਲਿਓ, ਹਾਂ ਵੇਖ ਲਿਓ ਪਕੌੜੇ ਛਕਦਿਆਂ ਨੂੰ ਤੇ ਚਾਹ ਪਾਣੀ ਪੀਂਦਿਆਂ ਨੂੰ।
ਗਰੀਬੋ।
ਤੇ ਮਿਲਦੇ ਆ ਹੁਣ ਤੁਹਾਨੂੰ ਸਿੱਧਾ ਲੰਗਰ ਹਾਲ ਦੇ ਵਿੱਚ।
ਸਾਨੂੰ ਰੰਗ ਵਾਲੇ ਤੋਂ ਡਰ ਤਾਂ ਨਹੀਂ ਲੱਗਦਾ, ਪਰ ਐਕਸਾਈਟਮੈਂਟ ਆ।
ਡਰ ਤਾਂ ਨਹੀਂ ਲੱਗਦਾ, ਪਰ
ਲੈ ਮੁੰਡੇ ਨਾਟ ਗਿਆਰਾਂ ਦੇ ਬਹਿ ਚੁੱਕੇ ਸੀ।
ਨਾਟ ਗਿਆਰਾਂ ਤੋਂ ਹੈਲਪ ਲਈ ਹੈਗੀ। ਅੱਜ ਫਿਰ ਨਾਟ ਗਿਆਰਾਂ ਕੰਮ ਆ ਗਿਆ।
ਪਬਲਿਕ ਰੋਡ ਆ
ਦੱਬੀ ਤਰ੍ਹਾਂ ਜਾਂਦਾ ਓਏ।
ਮੇਰੇ ਬਾਥਰੂਮ ਚੱਲੇ ਆ, ਬਾਥਰੂਮ ਚੱਲੇ ਆ।
ਚੱਲੇ ਆ, ਪਤਾ ਬਹੁਤ ਤੇਜ਼ ਚੱਲੇ ਆ।
ਰਾਟ ਪਵਾਈ ਜਾਂਦੇ ਆ।
ਆ ਕੀ ਆ, ਹੋਲੀ ਖੇਡੀ ਜਾਂਦੇ।
ਉਹ ਆ ਗਏ। ਰੱਖ ਦੇ, ਰੱਖ ਦੇ।
ਆ ਸਾਡੇ ਪਿੰਡ ਦੇ ਜਾਂਦੇ ਆ ਟਰਾਲੀ ਦੇ ਵਿੱਚ। ਪਛਾਣ ਲੈ। ਦੇਖ, ਐ ਦੱਬਦਾ ਇਹ, ਐ ਦੱਬਦਾ।
ਉਹ ਕਿੰਨੇ
hola mahala ਦਾ ਫਿਰ ਆਈ ਖੇਡਾ ਹੈ ਨਾ।
ਇੱਕ ਕਕੜੇ ਦੇਖਾ ਮੇਰੇ ਚੱਪਲਾਂ ਮੋੜ ਕਹਿੰਦਾ ਚੱਪਲਾਂ ਪਾ ਕੇ ਤੁਰ ਪੈਂਦਾ।
ਆਹੋ ਲੈ ਹੋਰ ਦੋ ਢਾਈ ਦੋ ਕਿਲੋਮੀਟਰ ਕੋ ਹੋਊਗੀ।
ਦੋ ਢਾਈ ਤਿੰਨ ਆ ਮੈਨੂੰ ਲੱਗਦਾ।
ਹਾਂ
ਆ ਗਏ ਵਾਹਿਗੁਰੂ ਆ ਗਏ। ਉਹ ਦੂਜੀ ਦੂਰੀ ਫੈਂਟ ਤੇ ਆ ਗੱਡੀ। ਓਏ ਲੈ ਵੀ ਮੁੰਡਿਓ, ਉਹਨੇ ਜਮਾ ਸੱਟਾ ਹੋਣੀ ਚਾਰ ਸੌ ਦੇ ਕਰੀਬ ਲਈ ਆਉਂਦਾ ਉਹ।
ਸੱਟਾ ਉਹ ਤੇਜ਼ ਬਹੁਤ ਵੀ ਹੁੰਦਾ ਯਾਰ। ਹਾਂ ਵੀ ਕੱਢਣੇ ਸੱਟਾ
ਸੈਟਾ ਸੈਟਾ ਲੋਟ ਆ ਕੰਮ ਪੂਰਾ ਖਿੱਚ ਗਏ ਆ।
ਮਾਹੌਲ ਪੂਰਾ ਇੱਕ ਨੰਬਰ ਆ, ਪਰ ਟਰੈਕਟਰ ਵਾਲਾ ਬੜਾ ਦਵਾਲੀ ਜਾਂਦਾ ਯਾਰ।
ਮਾਹੌਲ ਪੂਰਾ ਇੱਕ ਨੰਬਰ ਆ। ਆਇਆ ਨਾ ਮੈਂ ਨਾਟਕਾਂ ਦਾ ਦਬਦਾ ਨਹੀਂ।
ਸਹੀ ਗੱਲ ਆ।
ਅਸੀਂ ਤਾਂ ਪਏ ਆ
ਨਾਟ ਗਿਆਰਾਂ ਬਾਨਾ ਭਲਾ ਬੰਦ ਹੋ ਗਿਆ, ਪਰ ਖੜਕਦਾ ਅੱਜ ਵੀ ਉਹ ਨਹੀਂ ਆ।
ਆਹ ਉਧਰ ਵਿਖਾ, ਉਧਰ ਉਧਰ
ਕਿਉਂ
ਪਾੜ ਦੇ ਡਿਵਾਈਡਰ ਡਿਵੂਡਰ।
ਡਿਵਾਈਡਰਾਂ ਦੇ ਜਾਣੇ ਫਿਰਦੇ ਆ।
ਡਿਵਾਈਡਰ ਡਿਵਾਈਡਰ ਦਾ ਕੋਈ ਮਤਲਬ ਨਹੀਂ ਹੈਗਾ ਹੁਣ। ਵਾਹਿਗੁਰੂ।
ਆਹ ਵੇ ਲਾ ਵੇ ਰੰਗ ਵਾਲਾ ਉਹਨੇ
ਇਸ਼ਨਾਨ ਕਰਨ ਦੀ ਖਾਤਰ ਟਰੈਕਟਰ ਮਿਲ ਗਿਆ ਅੱਜ। ਨਹੀਂ ਬਾਟ ਬਹੁਤ ਦੂਰ ਸੀਗੀ।
ਸਾਹਮਣੇ ਦਿਖ ਰਿਹਾ ਆਪਾਂ ਨੂੰ ਬੈਕਗ੍ਰਾਉਂਡ ਜਦੋਂ ਤੁਹਾਨੂੰ ਹੁਣ ਦਿਖਦਾ ਦਿਖ ਰਿਹਾ ਬਿਲਕੁਲ ਦੂਰ।
ਗੁਰਦੁਆਰਾ ਕੇਸਗੜ੍ਹ ਸਾਹਿਬ ਹੋ ਬਿਲਕੁਲ ਉੱਪਰ। ਓਏ ਕਿੰਨੀ ਚਾਹੀਦੀ ਹੈ ਕਹਿੰਦੇ, ਕਿੰਨੀ ਚਾਹੀਦੀ ਹੈ? ਨਹੀਂ ਬਹੁਤ ਚਾਹੀਦੇ ਆ ਫਿਰ।
ਯਾਰ ਉਹ ਟਾਈਮ ਉੱਚਾ ਹੀ ਸਾਰਿਆਂ ਨੂੰ ਵੇਖ ਲਾ, ਉਹ ਟਾਈਮ ਦਾ ਉੱਚਾ ਕਿਲਾ ਹੀ ਸਾਰਿਆਂ ਨੂੰ,
ਕਿਵੇਂ ਉਸ ਟਾਈਮ ਬਹੁਤ ਉੱਚੇ। ਕੱਲ ਕਿਲੇ ਤੇ ਜਾ ਕੇ ਆਇਆ, ਕਿੰਨਾ ਉੱਚਾ ਸੀ ਉਹ ਦੇਖ ਲਾ, ਬਹੁਤ ਉੱਚਾ ਸੀ।
ਬਹੁਤ ਉੱਚਾ ਹੀ।
ਬੌਲੀ ਸਾਹਿਬ ਦੇਖ ਲਾ ਕਿੰਨੀ ਭੀੜ ਲੱਗੀ ਵੀ ਸੀ।
ਮਾੜਾ ਮੋਟਾ ਦਾ ਫਰਕ ਪੈ ਹੀ ਜਾਂਦਾ।
ਆ ਸਟੇਸ਼ਨ ਮੈਂ ਉਹਨੇ ਆ ਲੱਗਦਾ ਓਏ ਆ ਦੇਖ,
ਕਿਹੜਾ? ਹਾਂ ਨਹੀਂ ਨਹੀਂ ਇਹ
ਇਹ
ਇਹੀ ਆ ਇਹੀ ਆ।
ਇਹ
ਉਹ
ਬੱਸ ਅੱਡੇ ਹੀ ਆਏ
ਸਟੇਸ਼ਨ
ਸਟੇਸ਼ਨ ਤਾਂ ਹੀ ਆ।
ਨੈਣਾ ਦੇ ਵੀ ਦੇਖ, ਉਹ ਦੇਖ ਨੈਣਾ ਦੇ ਵੀ ਦੇਖ
ਨੈਣਾ ਦੇ ਵੀ ਤਾਂ ਨਹੀਂ ਦਿੰਦੀ ਇੱਥੋਂ।
ਸਾਹਮਣੇ ਜਾ ਉਹ
ਹਾਂ ਬਹੁਤ ਦੂਰ ਆ ਉਹ।
ਐ ਜ਼ੂਮ ਕਰ ਜੇ ਉਹਦਾ ਵੱਡੇ ਉੱਤੇ ਆਪਾਂ
ਉਹ ਪਹਾੜੀ ਸਾਹਮਣੇ ਰਾਤ ਦਿਖਾਈ ਸੀ ਨੈਣਾ ਦੇਵੀ ਵਾਲੀ ਉਹੀ ਆ।
ਐ ਇੱਧਰ ਖੁੱਲੇ ਖਾਤੇ ਦਾ। ਨਹੀਂ ਨਹੀਂ ਮੁੜ ਕੇ ਨਹੀਂ ਚੜਾਉਣਾ ਕਿਸੇ ਨੇ। ਹਾਥੀ ਆ ਗਿਆ, ਹਾਥੀ ਦਿਖਾ। ਬੱਸ ਲਾਈ ਹੋਈ ਆ।
ਹਾਂ ਵੀ ਸੈਂਟੀ ਹੋਲੇ ਮੈਂ
ਮਿੱਤਰੋ, ਰੰਗ ਨਾਲ ਸਾਨੂੰ ਰੰਗਦਾ ਉਹਨਾਂ ਨੇ।
ਤੇਰੇ ਤਾਂ ਪੈ ਗਈ, ਮੈਂ ਬਚ ਗਿਆ, ਮੈਂ ਤਾਂ ਲੱਤਾਂ ਲੁੱਤਾਂ ਦੀ ਪੈ ਗਈਆਂ।
ਇਹ ਆਪਣਾ ਲੀਟਰ ਜੇ ਲੱਗ ਗਿਆ ਥੋੜਾ ਜਿਹਾ।
ਨਹੀਂ, ਲੰਮਾ ਹੀ ਡਟ ਗਿਆ ਮੈਂ ਤਾਂ। ਹੋਲੇ ਮਹੱਲੇ ਤੇ ਪਹਿਲੀ ਵਾਰ ਆਇਆ?
ਅਸੀਂ ਤਾਂ ਹਾਰੇ ਕਿਤੇ ਪਹਿਲੀ ਵਾਰੀ ਆਏ।
ਹੋਲੇ ਮਹੱਲੇ ਤੇ ਪਹਿਲੀ ਵਾਰ ਆਇਆ?
ਹਾਂ,
ਚੱਲ ਫਿਰ ਤਾਂ ਤੇਰਾ ਆਉਣਾ ਵੀ ਸਫਲ ਹੋ ਗਿਆ।
ਸਫਲ ਹੋ ਗਿਆ।
ਹਾਂ, ਮੈਂ ਹੋਲੇ ਮਹੱਲੇ ਤੇ ਪਹਿਲੀ ਵਾਰ ਆਇਆ ਇਹ।
ਹੋਰ ਸਫਲ ਹੋਇਆ hola mahala ਦਾ, ਵਧੀਆ।
ਹੋਰ ਇਕੱਠ ਬਹੁਤ ਜ਼ਿਆਦਾ ਹੈਗਾ। ਹਾਂ ਸਾਡੀ ਪੂਰਾ ਫੁੱਲ ਭਰਿਆ ਪਿਆ ਹੈਗਾ।
ਕੱਠ ਦੀਆਂ ਧੁੱਕੀਆਂ ਕੱਢੀਆਂ ਪਈਆਂ ਨੇ।
ਚਲੋ ਦੇਖਦੇ ਆ ਫਿਰ ਕੀ ਬਣਦਾ ਹਲੇ।
ਆਪਣੇ ਪਿੰਡ ਵਾਲੇ ਵੀ ਵਿੱਚ ਹੀ ਰੁਲਦੇ ਜੇ ਫਿਰਦੇ ਸੀ।
ਆਹੋ, ਉੱਥੇ ਟਰੈਕਟਰ ਤੇ ਫਿਰਦੇ ਸੀਗੇ ਆਪਣੇ ਪਿੰਡ ਦੇ, ਟਰੈਕਟਰ ਤੇ ਦੇਖੇ।
ਮੈਂ ਹੀ ਲੱਭੇ ਸੀ, ਮੈਂ ਮੈਂ ਉਹਨਾਂ ਪਰਲੇ ਪਾਸੇ ਨਿਕਲ ਇਧਰ ਹੀ ਪਰਲਾ ਜਾਂ ਤੂੰ ਆਪਾਂ ਪਰਲੀ।
ਹਾਂ ਆਇਆ, ਇੱਧਰ ਹੀ ਆਇਆ। ਇਸ਼ਨਾਨ ਘਰ ਚ ਆ ਚੁੱਕੇ ਆਂਗੇ।
ਮੇਰੀ ਗੱਲ ਸੁਣ, ਜਿਹਦਾ ਬੇਲ ਜੀ ਚਾਹੀਦੀ ਤਾਂ ਉੱਥੇ ਚੱਲ ਪਰਲੇ ਸਾਈਡ, ਆ ਪਰਲੇ ਸਾਈਡ ਚੱਲ।
ਇਸ਼ਨਾਨ ਕਰਨਾ ਆਪਾਂ ਕਿੱਧਰ ਕਰੀਏ? ਉਹ ਪਰਲੀ ਸਾਈਡ ਚੱਲਦੇ ਜਮਾ।
ਹਾਂ, ਉੱਥੇ ਨਾਲ ਬੇਲ ਜੀ ਹੈ ਜਮੀ।
ਚਲੋ ਹੈ ਤਾਂ ਇੱਥੇ ਵੀ ਵੇਲ।
ਅੱਜ ਤਾਂ ਮੈਂ ਓਏ ਮੂਰੇ ਮੂਰੇ ਤਾਂ ਵੱਧ ਹੋਊਗਾ।
ਇੱਕ ਗੱਲ ਨੋਟ ਕੀਤੀ ਹੈ ਤੁਸੀਂ? ਇਹ ਉਹ ਦੇਖਿਓ, ਇਹ ਜਿਹਨੂੰ ਦੀਦਾ ਕਿਉਂ।
ਵਾਲਾ ਉਨਾਹਠ ਗਿਆਰਾਂ ਲਿਖਾਈ ਹੋਈ ਸੀ ਉੱਤੇ।
ਹਾਂ,
ਚਲਾਓ ਨਾ ਉਹ ਉਧਰ ਚੱਲਦੇ
ਫਾਈਨਲੀ
ਗੁਰੂ ਘਰ ਇਸ਼ਨਾਨ ਕਰਕੇ ਬਾਈ ਜੀ ਆਨੰਦ ਆ ਗਿਆ। ਸਹੀ ਹੈ ਨਾ?
ਦੋ ਵਾਰੀ ਆ ਗਿਆ ਨੰਦ।
ਇਹ ਹਾਸੇ ਵਾਲੀ ਗੱਲ ਛੱਡ ਕੇ
ਹਾਂ,
ਹਾਸੇ ਵਾਲੀ ਗੱਲ ਪਰੇ ਆ।
ਥੋੜੇ ਪਹਿਲਾਂ ਬਿਮਾਰ ਜਿਹੇ ਸੀਗੇ ਵੀ ਹੁਣ ਮਤਲਬ ਇਸ਼ਨਾਨ ਕਰਕੇ ਸਰੀਰ ਜਾ ਖੁੱਲ ਜੇ ਗਿਆ।
ਪਹਿਲਾਂ ਸਰੀਰ ਥੋੜਾ
ਜਿਹੜਾ ਵੀ ਬਾਈ ਗੁਰੂ ਜਿਹੜਾ ਬਾਈ ਗੁਰੂ ਘਰ ਆਉਂਦਾਗਾ ਪਹਿਲਾਂ ਜ਼ਰੂਰ ਇਸ਼ਨਾਨ ਜ਼ਰੂਰ ਕਰੇ ਬਾਈ ਇੱਥੇ।
ਮੰਨਦਾ ਸੀ ਲੱਚਕ।
ਪਹਿਲਾ ਕੰਮ ਹੀ ਇਹ ਹੁੰਦਾ।
ਤੇ ਇੱਕ ਗੱਲ ਹੋਰ ਆ ਬਈ, ਅਸੀਂ ਨਾ ਜਵਾਕ ਆ ਗਏ, ਕੋਈ ਬਾਹਲਾ ਨਹੀਂ ਸਾਨੂੰ ਨੌਲੇਜ ਹੈਗੀ, ਤੇ ਜੇ ਕੋਈ ਗਲਤੀ ਮਲਤੀ ਹੋ ਗਈ ਵੀਡੀਓ ਦੇ ਵਿੱਚ ਤੇ ਜ਼ਰੂਰ ਮਾਫ ਕਰਿਓ ਚੰਗਾ।
ਗਲਤੀ ਮਲਤੀ ਮਾਫ ਕਰਿਓ।
ਤੇ ਜੇ ਕੋਈ ਬੁੱਧੀਜੀਵੀ ਆ, ਉਹ ਬੁੱਧੀਜੀਵੀ ਨਾਲ ਗੱਲ ਕਰੇ। ਅਸੀਂ ਥੋੜੇ ਜਿਹੇ ਨਿਮਾਣੇ ਬੰਦੇ ਆਗੇ, ਸਾਨੂੰ ਬਾਹਲੀ ਨੌਲੇਜ ਨਹੀਂ ਹੈਗੀ ਗੱਲਾਂ ਬਾਰੇ, ਜਿੰਨਾ ਕੁ ਪਤਾ ਸਾਨੂੰ ਦੱਸ ਦਈਦਾ। ਜੇ ਕੋਈ ਗਲਤੀ ਮਲਤੀ ਹੋ ਵੀ ਜਾਂਦੀ ਆ ਤਾਂ ਉਹ ਜ਼ਰੂਰ ਮਾਫ ਕਰਿਓ। ਹਾਂਜੀ ਬਾਬਾ ਜੀ।
ਆ ਸਪੈਸ਼ਲ ਜਰਮਨ ਤੋਂ ਜੀ।
ਨਹੀਂ ਬਾਬਾ ਜੀ, ਕੋਈ ਵਿਚਾਰ ਦੇਣਾ ਤੁਸੀਂ?
ਨਾ ਕੋਈ ਵਿਚਾਰ ਨਾ, ਸ਼ਾਂਤੀ ਆ।
ਦੇਖ ਲਓ, ਇਹ ਸ਼ਾਂਤੀ ਦਾ ਪ੍ਰਤੀਕ ਨੇ ਬਾਬਾ ਜੀ।
ਸਾਡੇ ਵਾਲਾ ਕੈਮਰਾ ਹੋ ਗਿਆ ਲੋ ਬੈਟਰੀ, ਤੇ ਤਾਂ ਕਰਕੇ ਥੋੜੇ ਜਿਹੇ ਵਲੌਗ ਅਸੀਂ ਇੱਥੇ ਖਿੱਚਾਂਗੇ। ਕਾਫੀ ਵਲੌਗ ਆਪਾਂ ਰਸਤੇ ਵਿੱਚ ਪਿਕ ਕਰ ਲਏ ਆ।
ਤੇ ਚਲੋ ਇਸ਼ਨਾਨ ਕਰ ਲਿਆ, ਹੁਣ
ਹੁਣ ਲੰਗਰ ਛਕੀਏ ਥੋੜਾ ਜਿਹਾ।
ਲੰਗਰ ਛਕ ਲਈਏ, ਤੇ ਲੰਗਰ ਛਕ ਕੇ ਫਿਰ ਦੇਖਦੇ ਆਂਗੇ ਆਪਾਂ ਗੁਰਦੁਆਰਾ ਕੀਰਤਪੁਰ ਸਾਹਿਬ ਵੀ ਜਾਣਾਗਾ, ਉਹ ਵਾਪਸੀ ਤੇ ਦੇਖਾਂਗੇ, ਪਹਿਲਾਂ ਲੰਗਰ ਛਕ ਲਈਏ ਜੀ।
ਕੀ
ਚਲੋ ਠੀਕ ਆ ਜੀ, ਮਿਲਦੇ ਆ ਫਿਰ ਇਸ ਤੋਂ ਬਾਅਦ। ਚੱਲੀਏ ਗਾਣੇ ਹੁਣ ਆਪਾਂ ਇਸ਼ਨਾਨ ਕਰ ਲਿਆ,
ਚਲੋ ਵੀਰ ਜੀ, ਇਸ਼ਨਾਨ ਕਰ ਲਿਆ, ਹੁਣ ਦਮਾਲਾ ਸਜਾ ਲਈਏ।
ਦਮਾਲਾ ਸਜਾਲਾ ਚੱਲ। ਤੇ ਚੱਲ ਠੀਕ ਆ, ਅਸੀਂ ਵੀ ਬੰਨ ਲਈਏ ਫਿਰ ਰੁਮਾਲ ਕੱਪੜੇ ਪਾ ਲਈਏ।
ਹਟ ਜਾ।
ਹਾਂਜੀ, ਇਸ਼ਨਾਨ ਪਾਣੀ ਕਰ ਲਿਆ ਜੀ ਸੰਗਤਾਂ ਨੇ, ਤੇ ਕੱਪੜੇ ਕੁਪੜੇ ਪਾ ਲਏ ਹੁਣ, ਤੇ ਫੋਟੋਆਂ ਫੋਟੋਆਂ ਕਰਾਈਏ, ਕਰਾ ਕੇ ਇਸ ਤੋਂ ਬਾਅਦ ਫਿਰ ਲੰਗਰ ਪਾਣੀ ਛਕਣ ਚੱਲਦੇ ਆ ਹੁਣ, ਹਨਾ।
ਹੋਰ ਭੁੱਖ ਬਹੁਤ ਲੱਗੀ ਹੈ ਜੀ।
ਬਹੁਤ ਭੁੱਖੇ ਆ ਗਏ। ਚਾਹ ਇੱਕ ਵਾਰੀ ਪੀ ਲਈ, ਇੱਕ ਇੱਕ ਵਾਰ ਤਾਂ ਚਾਹ ਪੀ ਲਈ ਸੀਗੀ।
ਪਕੌੜੇ ਖਾਣ ਗਏ ਜੀ, ਪਕੌੜੇ ਮਿਲੇ ਨਹੀਂ।
hola mahala ਖੇਡਦੀ ਸੰਗਤ। ਕਹਿੰਦੇ ਤੁਰ ਸਕਦਾ ਤੂੰ ਐ? ਔਖਾ ਗਾ ਬਹੁਤ ਔਖਾ ਨਾ ਸੈਂਟੀ, ਬਹੁਤ ਔਖਾ, ਬਹੁਤ ਔਖਾ ਬਾਈ।
ਉਹਦੇ ਨਾਲ ਅੰਗੂਠੇ ਦਾ ਤੇ ਉਂਗਲੀ ਦਾ ਨਾਲ ਵੇਖ ਲੈ ਡਿਜ਼ਾਈਨ ਬਦਲਿਆ ਪਿਆ।
ਲੈਣ ਬਦਲ ਜਾਂਦਾ, ਸਹੀ ਗੱਲ ਆ, ਅੰਗੂਠੇ ਦਾ ਤੇ ਉਂਗਲ ਦਾ।
ਭਾ ਲਿਆਉਣਾ ਆਪਾਂ ਵੀ। ਆ ਭਰੇ ਗਏ ਓਏ।
ਦੇਖ ਅਸੀਂ ਵੀ ਕਿਸੇ ਵਕਤ ਭਰੇ ਜਾ ਸਕਦੇ ਆਂਗੇ, ਸਾਨੂੰ ਇੱਕ ਵਾਰ ਵੇਖ ਲਓ,
ਆ ਅਸੀਂ ਪੂਰਾ
ਇੱਕ ਵਾਰੀ ਆ ਮੂੰਹ ਹੀ ਵੇਖ ਲਓ।
ਇੱਕ ਵਾਰ ਵੇਖ ਲਓ ਸਾਨੂੰ। ਹਲੇ ਵਧੀਆ ਪਾਏ ਵੇ ਕੱਪੜੇ ਕੁੱਪੜੇ ਤੇ ਇਦੋਂ ਪਤਾ ਨਹੀਂ ਕਿਹੜੇ ਟਾਈਮ ਕਦੋਂ ਭਰੇ ਜਾਈਏ ਅਸੀਂ।
ਤੇ ਸਾਡਾ ਡਿਜ਼ਾਈਨ ਬਦਲ ਜਾਣਾ।
ਡਿਜ਼ਾਈਨ ਬਦਲ ਜਾਣੇ ਆ, ਰੰਗ ਰੂਪ ਸਭ ਬਦਲ ਜਾਣੇ ਆ।
ਉਹ ਲੰਗਰ ਟੋਕ ਕੇ ਦੇਖਿਆ ਕਰੀ।
ਚਲੋ ਕਿੱਧਰ ਆ? ਇੱਧਰ ਲੰਗਰ ਹਾਲ 'ਚ ਪੁਲਿਸ ਵਾਲੇ ਵੀਰ ਵੀ ਪੂਰੀਆਂ ਡਿਊਟੀਆਂ ਤੇ ਤੈਨਾਤ ਨੇ।
ਇੱਧਰ ਆਇਆ। ਗੁਰੂ ਦਾ ਲੰਗਰ ਮਿਲਿਆ, ਬਹੁਤ ਟਾਈਮ ਬਾਅਦ ਮਿਲਿਆ। ਕਿੰਨੇ ਟਾਈਮ ਆ ਮਿਲਿਆ?
ਇਹ ਫਿਰ ਕੱਲ ਤਾਂ ਮਿਲਿਆ ਨਹੀਂ ਰੋਟੀ ਤੋਂ ਬਾਅਦ, ਚੱਜ ਰੋਟੀ ਖਾਧੀ ਨਹੀਂ, ਦੁਪਹਿਰ ਦੀ ਖਾਧੀ ਆ ਕੱਲ ਦੀ। ਹਾਂ, ਛੇ ਕੁ ਵਜੇ ਖਾਧੀ ਆਪਾਂ ਰੋਪੜ।
ਹਾਂ, ਆਪਣਾ ਦੂਜਾ ਬੰਦਾ ਨਹੀਂ ਪਹੁੰਚਿਆ ਯਾਰ।
ਆਪਾਂ ਜਾਣ ਥੋੜੀ ਲੱਗੇ ਅੱਜ, ਉਹਨੂੰ ਲੈ ਕੇ ਚੱਲਾਂਗੇ।
ਆਇਆ ਸਾਡੀ ਮਿਲ ਗਿਆ, ਇੱਥੇ ਬਹਿ ਜਾ, ਸਾਹਮਣੇ ਬਹਿ ਜਾ।
ਯਾਰ ਭਾਂਡਾ ਦੇ ਦੇ ਜੇ ਲੈਣਾ ਤਾਂ। ਚੱਲ ਬਸ ਠੀਕ ਆ।
ਗਲਾਸਾਂ 'ਚ ਤਾਂ ਪੈਣੇ ਨਹੀਂ ਇਹ। ਚੱਲ ਗਲਾਸਾਂ 'ਚ ਧਰ ਲਾ, ਐਂ ਧਰ ਲਾ, ਗਲਾਸਾਂ 'ਚ ਪਾ ਲਾ। ਆਹੋ ਠੀਕ ਆ ਫਿਰ। ਪਕੌੜੇ ਵਾਲਾ ਬਾਬਾ ਆਉਂਦਾ, ਇੱਧਰ ਹੀ ਆਉਂਦਾ। ਛਕ ਲਾ ਫਿਰ ਲੰਗਰ, ਫਿਰ ਚੱਲਦੇ ਦੋ ਚੰਗਾ ਇੱਥੋਂ।
ਕਿਉਂ ਦੇਖਿਆ ਹੋਲਾ ਮਹੱਲਾ?
ਬਚੇ ਵੇ ਹਜੇ ਤਾਈਂ ਤਾਂ, ਹਜੇ ਤਾਈਂ ਤਾਂ ਬਚੇ ਵੇ।
hola mahala ਵੇਖ ਲਿਆ?
ਦੇਖ ਲਿਆ, ਅੱਖਾਂ ਭਰਤੀਆਂ ਹੋਲੇ ਮਹੱਲੇ ਨੇ।
ਜਿਹਨੇ ਵੀ ਖੇਡਣਾ ਵੀ ਐਨਕਾਂ ਉਣਕਾਂ ਲਾ ਕੇ ਖੇਡਿਓ, ਕੀ ਪਤਾ ਹੁੰਦਾ ਨਾ।
ਹਾਂ, ਆਹ ਐਨਕਾਂ ਲਿਆਓ ਬਈ ਨਾਲ।
ਹਾਂ, ਆਹ ਪਾਰਕ ਬਣਿਆ ਹੋਇਆ ਪੂਰਾ ਵਧੀਆ ਨਾ।
ਪਾਰਕ ਚ ਕਿਹੜਾ ਦੇ ਦੋ ਫਿਰ।
ਹਾਂਜੀ, ਪਹੁੰਚ ਗਿਆ ਰੂਮ ਦੇ ਵਿੱਚ ਤੇ
ਥੋੜੇ ਬਹੁਤੇ ਰੰਗ ਲੱਗੇ।
ਔਖਾ
ਬਚ ਬਚਾ ਕੇ ਆ ਗਏ।
ਬਚਾਉਣਾ ਬਚਣਾ ਔਖਾ ਵੇ।
ਬਹੁਤ ਔਖਾ ਸੀਗਾ, ਬਹੁਤ ਔਖਾ ਸੀਗਾ। ਤੇ
ਮੇਰੇ ਵਰਗੇ ਨੂੰ ਤਾਂ ਉਹ ਨਹੀਂ ਛੱਡਦੇ ਚਿੱਟੇ ਸ਼ਰਟਾਂ ਦੇਖ ਕੇ ਤਾਂ ਉਹ
ਆਹ ਦੋਨਾਂ ਦੇ ਤਾਂ ਦੋਨ ਦੋ ਦੋ ਵਾਰੀ ਪੈ ਗਿਆ, ਇਹਦੇ ਤੇ ਵੀ ਪੈ ਗਿਆ ਦੋ ਵਾਰੀ, ਇਹਦੇ ਵੀ ਪੈ ਗਿਆ।
ਇਹ ਬਚ ਗਿਆ
ਮੈਂ ਬਚ ਗਿਆ,
ਥੋੜਾ ਥੋੜਾ ਬਾਰੀ ਮਸਾ ਮਾੜਾ ਮਾੜਾ ਪਿਆ ਵਾ।
ਥੋੜਾ ਥੋੜਾ ਹੀ ਪਿਆ, ਜਾਣੀ ਵਿੱਚ ਤਾਂ ਯਾਨੀ ਕਿ ਪਛਾਣ ਚ ਸ਼ਗਨ ਜਾ ਹੋ ਗਿਆ, ਪਛਾਣ ਚ ਨਹੀਂ ਆਉਂਦੇ ਗੱਲ ਉਹ ਤਾਂ।
ਇੰਨਾ ਤਾਂ ਚੱਲ ਸ਼ਗਨ ਜਿਹਾ ਹੋ ਗਿਆ, ਸ਼ਗਨ ਜਿਹਾ ਹੋ ਗਿਆ ਮੂੰਹ ਹੀ ਕੁਛ ਤਾਂ ਬਚਾਉਣਾ ਉਹ ਤਾਂ ਫਿਰ ਮਤਲਬ ਆਈ ਉਹੀ ਕੰਮ ਵਾਸਤੇ ਆ ਨਾ, ਉਹ ਤਾਂ ਗੇੜੇ ਕੱਢ ਰਹੇ ਆ ਇਧਰੋਂ ਇਧਰ, ਉਹਨਾਂ ਨੇ ਤਾਂ ਉਹਨਾਂ ਨੂੰ ਭਰਦੇ ਵੀ ਵੱਧ ਨੇ ਉਹ, ਦੂਜੇ ਨੂੰ ਤਾਂ ਫਿਰ ਵੀ ਛੱਡ ਦਿੰਦੇ ਆ।
ਹਾਂ ਚੱਲ ਹੂੰ ਤੇ ਚੱਲ ਅਸੀਂ ਤਾਂ ਬਚ ਗਏ ਆ, ਸਹੀ ਆ ਹਾਲੇ ਤੱਕ ਫਿਲਹਾਲ। ਤੇ ਚੱਲਦੇ ਆ ਇਸ ਤੋਂ ਬਾਅਦ।
ਵੈਸੇ ਬਚਣ ਵਾਲਾ ਐਡਾ ਕੋਈ ਡਰ ਵੀ ਹੈ ਨਹੀਂਗਾ।
ਤੇ ਜਿਹਨੇ ਆਉਣਾ ਐਨਕਾਂ ਲੈ ਕੇ ਆਇਓ।
ਹੈ ਐਨਕਾਂ ਐਨਕਾਂ ਲੈ ਕੇ ਆਇਓ
ਇਹ ਐਨਕਾਂ ਲੱਗੇ ਹੋਣ ਤਾਂ ਛੇਤੀ ਭਰ ਦਿੰਦੇ ਆ ਵੈਸੇ, ਮਤਲਬ ਪਤਾ ਹੁੰਦਾ ਵੀ ਇਹਨਾਂ ਦੀ।
ਹੈ। ਹਾਂ, ਅੱਗੇ ਝਾਕੋ ਨਾ ਉਹਨਾਂ ਲਈ, ਜੇ ਵੱਧ ਝਾਕੋ ਫਿਰ ਛੱਡਦੇ ਉੱਤੇ ਰੰਗ।
ਹਾਂ ਫਿਰ
ਚਲੋ ਠੀਕ ਆ।
ਤੇ ਕਹਿੰਦਾ ਮੈਂ ਜਰਾਬਾਂ ਪਾ ਲਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀਰਤਪੁਰ ਸਾਹਿਬ ਜਾਣਾ ਸੀਗਾ ਤੇ ਉੱਥੇ ਇਕੱਠ ਬਹੁਤ ਜ਼ਿਆਦਾ ਸੀਗਾ ਤੇ ਸੋ ਉਹਦਾ ਕਰਕੇ ਜਾ ਨਹੀਂ ਪਾਏ, ਤੇ ਬਾਅਦ ਚੋਂ ਜਾਂਦੇ ਜਾਂਦੇ ਰਸਤੇ 'ਚ ਹੀ ਮੱਥਾ ਟੇਕਤਾ ਸੀਗਾ। ਤੇ ਬਾਕੀ ਹੁਣ ਇੱਥੇ ਲੰਗਰ ਛਕਦੇ ਆ, ਸੋ ਬਸ ਘਰੇ ਪਹੁੰਚ ਜਾਂਗੇ, ਘਰ ਨੂੰ ਚਾਲੇ ਪਾਉਂਦੇ ਆ। ਇਸ ਤੋਂ ਬਾਅਦ ਫੇਰ ਕਦੇ ਮਿਲਦੇ ਆ ਕਿਸੇ ਨਾ ਕਿਸੇ ਨਵੇਂ ਬਲੌਗ ਦੇ ਉੱਤੇ। ਸਾਡੇ ਬਲੌਗ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਸ ਤੋਂ ਬਾਅਦ ਤੁਹਾਨੂੰ ਬਹੁਤ ਬਹੁਤ ਘੈਂਟ ਕੰਟੈਂਟ ਆਉਂਦਾ ਵੇ ਆ। Thank you, ਧੰਨਵਾਦ, ਬਾਏ ਬਾਏ।